ਗੁਰ ਕਾ ਬਚਨ ਵਸੈ ਜੀ ਨਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਆਪਾਂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਹਜ਼ੂਰ ਸਾਹਿਬ ਦੀ ਧਰਤੀ ਵਿਖੇ ਉਚਾਰਨ ਕੀਤੇ ਹੋਏ ਬਵੰਜਾ ਬਚਨਾਂ ਦੀ ਸਾਂਝ ਕਰ ਰਹੇ ਹਾਂ। ਅੱਜ ਦਾ ਬਚਨ ਗੁਰੂ ਸਾਹਿਬ ਬਖਸ਼ਦੇ ਹਨ, ਬਾਣੀ ਕੰਠ ਕਰਨੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਿਰਫ ਪੜ੍ਹਨਾ ਨਹੀਂ ਹੈ, ਬਲਕਿ ਪੜ੍ਹਨ ਦੇ ਨਾਲ ਉਸ ਨੂੰ ਬਾਣੀ ਨੂੰ ਯਾਦ ਵੀ ਕਰਨਾ ਹੈ। ਇਹ ਮੇਰੇ ਪਾਤਸ਼ਾਹ ਜੀ ਦਾ ਅੱਜ ਦਾ ਤੀਸਰਾ ਬਚਨ ਹੈ। ਫਿਰ ਇੱਥੇ ਹੀ ਬਸ ਨਹੀਂ, ਆਪਣੇ ਰਹਿਤਨਾਮਿਆਂ ਦੇ ਵਿੱਚ ਕਲਗੀਧਰ ਪਿਤਾ ਉਪਦੇਸ਼ ਕਰਦੇ ਹਨ, ਜੋ ਬਾਣੀ ਕੰਠ ਕੀਤੀ ਨਾ ਵਿਚਾਰੇ ਸੋ ਆਲਸੀ ਤਨਖਾਹੀਆ। ਇਸ ਦਾ ਮਤਲਬ ਹੈ ਅਸੀਂ ਸਿਰਫ ਬਾਣੀ ਨੂੰ ਸਿਰਫ ਕੰਠ ਹੀ ਨਹੀਂ ਕਰਨਾ, ਉਸ ਬਾਣੀ ਦੀ ਵਿਚਾਰ ਵੀ ਕਰਨੀ ਹੈ, ਤਾਂ ਜੋ ਉਹ ਗਿਆਨ ਸਾਡੇ ਅੰਦਰ ਵਸ ਸਕੇ। ਸੋ ਅੱਜ ਤੋਂ ਜੀਵਨ ਦੇ ਵਿੱਚ ਅਸੀਂ ਨਿੱਤ ਦਾ ਇੱਕ ਨਿਯਮ ਬਣਾਈਏ ਕਿ ਰੋਜ਼ ਭਾਵੇਂ ਦਸ ਤੋਂ ਪੰਦਰਾਂ ਮਿੰਟ ਇੱਕ ਸ਼ਬਦ ਗੁਰਬਾਣੀ ਦਾ ਯਾਦ ਕਰੀਏ, ਤਾਂ ਜੋ ਸਾਨੂੰ ਪਤਾ ਲੱਗੇ ਪਾਤਸ਼ਾਹ ਨੇ ਬਾਣੀ ਵਿੱਚ ਕੀ ਉਪਦੇਸ਼ ਦਿੱਤਾ ਹੈ ਅਤੇ ਉਸ ਉਪਦੇਸ਼ ਨੂੰ ਸਮਝਦੇ ਹੋਏ ਜੀਵਨ ਦੇ ਵਿੱਚ ਕਮਾਉਣਾ ਸ਼ੁਰੂ ਕਰੀਏ। ਇਹਨਾਂ ਬਚਨਾਂ ਨੂੰ ਸਾਰਿਆਂ ਦੇ ਨਾਲ ਸਾਂਝ ਕਰੋ ਤਾਂ ਜੋ ਵਕਤ ਵਕਤ ਗੁਰਬਾਣੀ ਨਾਲ ਜੁੜ ਸਕੀਏ ਅਤੇ ਪਾਤਸ਼ਾਹ ਦੀ ਖੁਸ਼ੀ ਲੈ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਕਾ ਬਚਨ ਵਸੈ ਜੀ ਨਾਲੇ।